ਅਜੇ ਮੈਂ ਆ ਗਿਆ ਅਜੇ ਕੁਮਾਰ ਦੇ ਘਰ ਆ ਮਹਾਰਾਣੀ ਦੇ ਸ਼ੋਭਨਵਰਾਤਰੀ ਅੱਜ ਤੋਂ ਸ਼ੁਰੂ ਨੇ ਅਸੋ ਮਹੀਨੇ ਦੇ ਨਵਰਾਤਰੀ ਇਹਨਾਂ ਨੂੰ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਣੀ ਦੇ ਇਹਨਾਂ ਨੂੰ ਲੰਗੋਰਾ ਵਾਲੇ ਨਵਰਾਤਰੀ ਵੀ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਸੰਗਤ ਮੰਗੀਏ ਕਿ ਸਾਨੂੰ ਪੁੱਤਰਾਂ ਦੀ ਦਾਤ ਬੱਸੀ ਜੇ ਜਦੋਂ ਮਾਤਰਾਣੀ ਪੁੱਤਰਾਂ ਦੀ ਦਾਤ ਦੇਂਦੀ ਹੈ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਦਰਬਾਰ ਤੇ ਤੁਹਾਡੇ ਲੰਗੂਰ ਬਣਾ ਕੇ ਲਿਆਵਾਂਗੇ ਐਸ ਕਰਕੇ ਇਹਨਾਂ ਨੂੰ 80 ਦਿਨ ਮਹੀਨਾ ਨਵਰਾਤਰੀਆਂ ਲੰਗੂਰਾ ਦੀ ਨਵਰਾਤਰੀ ਕਿਹਾ ਜਾਂਦਾ ਅੱਜ ਮਾਤਰਾਣੀ ਦੇ ਨਵਰਾਤਰੀ ਤੇ ਮਾਤਰਾਣੀ ਜੀ ਆਹ ਲੀ ਜਾਮਲ ਕੇ ਬੈਠੇ ਆ ਤੇ ਮਾਹਾਰਾਣੀ ਨੂੰ ਇਹੀ ਕਹਾਂਗੇ ਮੱਲੀਆਂ ਦਲੀ ਜਾ ਮਾਏ ਤੇਰੀਆਂ ਉਹਦ ਦਮ ਮੋਜ ਵਿੱਚ ਆ ਰਤਨੰਗ ਦੀਆਂ ਨੇ ਹਨੇਰੀਆ ਉਹਦ ਦਮ ਮੋਜ ਵਿੱਚ ਆ ਮੱਲੀਆਂ ਦਲੀ ਜਾ ਮਾਏ ਤੇਰੀਆਂ ਉਹਦ ਦਮ ਮੋਜ ਵਿੱਚ ਆ ਸਦੂਰਾ ਦੂਰੀਆਂ ਕਿਤੀਆਂ ਤੂੰ ਪੂਰੀਆਂ ਤੈਨੂੰ ਕਿਹੜਾ ਪੁੱਲ ਮਾਤੀ ਮੇਰੇ ਨਾਲ ਦੀਤੀਆਂ ਉਈ ਗਾਨੇ ਮੁਰਦਾ ਸਭ ਪੂਰੀਆ ਉਹ ਦੋਦਮ ਮੋਜ ਵਿੱਚ ਆ ਤਰ ਤਨਵਾਦ ਤੇਰਾ ਦਿੱਤੀ ਜ਼ਿੰਦਗੀ ਨੂੰ ਬਖਸ਼ੀ ਆਵਾਜ਼ ਮਾਤੂ ਆਪਣੀ ਬੰਦਗੀ ਨੂੰ ਉਈ ਗਾਨੇ ਮੁਰਦਾ ਸਭ ਪੂਰੀਆ ਉਹ ਦੋਦਮ ਮੋਜ ਵਿੱਚ ਆ ਤਾ ਪੀਣਾ ਨੂੰ ਦੱਸਦਾ ਕੀ ਕਹਿੰਦਾ ਜੇ ਕਰਾ ਕਲਗੀਧਰ ਵਾਲੀ ਮਾਂ ਦਾ ਬੋਲ ਸਾਚੇ ਦਰਬਾਰ ਦੀ ਜੇ ਇੱਥੇ ਮਾਤਰਾਣ ਦੀ ਬਹੁਤ ਕਿਰਪਾ ਹੈ ਜਿਹੜੇ ਵੀ ਉਹਦੇ ਮਨੋ ਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਤੇ ਨਹੀਂ ਬਹੁਤ ਹੋਈਆਂ ਨੇ ਕੁਝ ਵੀ ਵੱਡੇ ਕੰਮ ਆਨੇ ਕੀਤੀ ਹਨ ਜੀ ਮੈਂ ਦੱਸ ਨਹੀਂ ਸਕਦੀ ਮਾਂ ਨੂੰ ਪਤਾ ਚਿਰ ਮੈਨੂੰ ਪਤਾ ਹੈ ਬੜੀ ਕਿਰਪਾ ਮਾਂ ਦੀ ਬਹੁਤ ਬਹੁਤ ਤੰਦਰ ਪੈ ਮਨਾਏ ਜਾਂਦੇ ਵਧੀਆ ਵਧੀਆ ਬਹੁਤ ਵਧੀਆ ਮਾਂ ਹੀ ਜਗ੍ਹਾ ਇੱਥੇ ਮਾਂ বিরাজ ਮਾਂ ਨੇ ਹਾਰੇ ਵਿਲੇ 24 ਘੰਟੇ ਦਿਨ ਰਾਤ ਮਾਤਰਾ ਨਿਵਾਜ ਮਾਂ ਨੂੰ ਦੂਰ ਉੱਤੇ ਬਣਾ ਕੇ ਲੈਂਦੇ ਆ ਮਾਤਰਾ ਨਹੀਂ ਸਭ ਕੁਝ ਮਾਤਰਾ ਮਿਲਦਾ ਕੋਈ ਇਹੋ ਜੀ ਚੀਜ਼ ਜਿਹੜੀ ਨਹੀਂ ਦਿੰਦੀ ਮਾਂ ਬੜੀ ਕਿਰਪਾ ਮਾਂ ਦੀ ਜੀ ਹਾਂ ਜੀ ਆਪਣਾ ਨਾਮ ਲੈਣਾ ਚਾਹਤੋ ਇਹ ਇੰਨੇ ਵਾਪਸ ਚਾਹਤੋ ਠੀਕ ਹੈ ਜੀ ਜਰਾ ਜੈ ਮਾਤਾ ਦੀ ਮੈਂ ਮਾਨ ਅਮਿਤ ਸ਼੍ਰੀ ਕਾਲੀਵਾਰਾ ਮੰਦਿਰ ਬਟਾਲਾ ਤੋਂ ਆਪਣਾ ਸਾਰੇ ਦੇਸ਼ ਵਾਸੀਆਂ ਨੂੰ ਬਟਾਲਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਅਸ਼ਵੀਨ ਮਾ ਜੇ ਜੋ ਕਿ ਅਸੂ ਦੇ ਨਰਾਤੇ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ ਉਹਨਾਂ ਦੇ ਕੁਬ ਆਰੰਭ ਤੇ ਸਾਰਿਆਂ ਨੂੰ ਹਾਰਦਿਕ ਸੁਪਾਰਨਾਵਾਂ ਦਿਨਾ ਹੈ ਮੰਦਿਰ ਦਾ ਇਤਿਹਾਸ ਇਤਨਾ ਹੈ ਕਿ ਸਾਡੇ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ ਸੀਗੇ ਇੱਥੇ ਇੱਕ ਖੂ ਸੀਗਾ ਕਿ ਮਾਂ ਉੱਥੇ ਵੀ ਰਾਜਮਾਨ ਹੈ ਜੋ ਜਦੋਂ ਖੂਦ ਵਿੱਚ ਮਹਾ ਮੈ ਨੂੰ ਕੱਢਿਆ ਗਿਆ ਅੱਜ ਵੀ ਪ੍ਰਤਿਮਾ ਮਹਾ ਮੈ ਵੀ ਉਪਰਾਈ ਹੈ ਤੇ ਸਾਡਾ ਪਰਿਵਾਰ ਲਗਾਤਾਰ ਪੀੜੀਦਰ ਪੀੜੀ ਜਨਰੇਸ਼ਨ ਟੂ ਜਨਰੇਸ਼ਨ ਚੱਲ ਰਿਹਾ ਹੈ ਅਸ਼ਵਿਨ ਮਾਸ ਦੇ ਵਿੱਚ ਜੋ ਲੰਗੋਰ ਬਣਾਉਂਦੀ ਪਰਕਾ ਹੈ ਪੂਰੇ ਵਿਸ਼ਵ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਦਾਪਤ ਹੈ ਇੱਕ ਅੰਮ੍ਰਿਤਸਰ ਦਾ ਦਰਗਾਹ ਟੈਂਪਲ ਇੱਕ ਸਾਡੀ ਮਾਂ ਬਟਾਲੇ ਕਾਲੀਦਵਾਰੇ ਵਾਲੀ ਅਸ਼ਵੀਨ ਮਾਸ ਦੇ ਵਿੱਚ ਬੱਚੇ ਆ ਮਾਪੇ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ ਸਵੇਰੇ ਸ਼ਾਮ ਇੱਕ ਮੱਥਾ ਟਿਕਾਉਂਦੇ ਨੇ ਤੇ ਆਖਰ ਵਿੱਚ ਜਦੋਂ ਦੁਸ਼ਹਿਰਾ ਹੁੰਦਾ ਹੈ ਦੁਸ਼ਹਿਰੇ ਦੇ ਮੱਥਾ ਟਿਕਾ ਕੇ ਉਹ ਆਪਣਾ ਜਿਹੜਾ ਚੋਲਾ ਹੈ ਵਧਾ ਦਿੰਦੇ ਨੇ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗਾ ਕਿ ਸਾਧਕ ਬਹਾਰ ਰੱਖੋ ਨਵਰਾਤਰੀ ਆ ਮਾਂ ਦੀ ਆਪਾਰ ਕੀਤਾ ਹੁੰਦੀ ਹੈ ਮਾਂ ਦੇ ਚਰਨਾਂ ਦੇ ਵਿੱਚ ਧਿਆਨ ਲਗਾਓ ਮੰਦਰ ਆਓ ਮਾਂ ਮਾਈ ਦਾ ਪਾਠ ਕਰੋ ਹਨੂਮਨ ਚਾਲੀਸਾ ਦਾ ਪਾਠ ਕਰੋ ਦੁਰਗਾ ਸੂਤੀ ਦਾ ਪਾਠ ਕਰੋ ਅਤੇ ਅੱਛੇ ਕਰਮ ਕਰਨ ਦੀ ਕੋਸ਼ਿਸ਼ ਕਰੋ ਮੰਗਲੀ ਕਿੰਨੇ ਦਿਨ ਰਾਤਰੇ ਆ ਅਸ਼ਟਮੀ ਕਿਹਦੇ ਮਨਾਏ ਜਾਏਗਾ ਨਵਰਾਤਰੇ ਇਸ ਵਾਰ ਇੱਕ ਨਵਰਾਤਰਾ ਵਧਿਆ ਹੈ ਜਿਸ ਤਰ੍ਹਾਂ ਕਿ ਅਸ਼ਟਮੀ ਨਾਰਮਲੀ ਸੋਮਵਾਰ ਬੰਦੀ ਹੈ ਬਟ ਇੱਕ ਨਵਰਾਤਰਾ ਵਧਿਆ ਹੋਣ ਕਰਕੇ ਨਵਰਾਤ ਜੋ ਅਸ਼ਟਮੀ ਹੈ ਉਹ 3 ਤਰੀਕ ਸੌਰੀ ਮੰਗਲਵਾਰ ਨੂੰ ਮਨਾਏ ਜਾਏਗੀ